ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸੁਨਾਤ ਅੰਬਰ ਭਾਲੀਅਨ, ਫੁੱਲਾਂ ਦੀ ਬਗਾਤ ਚੁਣ ਚੁਣ ਚਾਲੀਅਨ, ਤੀਰਥ ਜਾਤੀ ਜਾਤ ਨੈਣ ਨਿਹਾਲੀਅਨ, ਹਰ ਚੰਦੌਰੀ ਝਾਤ ਵਸਾਈ ਉਚਾਲੀਅਨ, ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ। ਇਹ ਪਾਵਨ ਰਚਨਾ ਭਾਈ ਗੁਰਦਾਸ ਜੀ ਦੀ ਉੱਨੀ ਨੰਬਰ ਵਾਰ ਦੀ ਛੇ ਨੰਬਰ ਪੌੜੀ ਹੈ, ਜਿਸ ਨੂੰ ਆਮ ਦੀਵਾਲੀ ਵਾਲੇ ਦਿਨ ਰਾਤ ਜਾਂ ਸਵੇਰ ਵੇਲੇ ਰਾਗੀ ਸਿੰਘ ਕੀਰਤਨ ਦੇ ਰਾਹੀਂ ਗਾਇਨ ਕਰਦੇ ਨੇ। ਇਹਦਾ ਮੇਨ ਥੀਮ ਜਿਹੜਾ ਏ ਗਾਉਣ ਦੇ ਸੰਬੰਧ ਦੇ ਵਿੱਚ ਦੀਵਾਲੀ ਦੀ ਰਾਤ ਦੀਵੇ ਬਾਲੀਅਨ ਰੱਖਿਆ ਜਾਂਦਾ ਹੈ। ਤਾਂ ਇੱਦਾਂ ਸਿੱਖ ਸੰਗਤ ਨੂੰ ਲੱਗਦਾ ਹੈ ਕਿ ਜਿਵੇਂ ਇਹ ਗੁਰੂ ਘਰ ਦੇ ਵਿੱਚ ਕੀਰਤਨ ਹੋ ਰਿਹਾ ਹੈ ਤੇ ਗੁਰੂ ਸਾਹਿਬ ਜੀ ਸਾਹਿਬ ਜੀ ਜਾਂ ਭਾਈ ਗੁਰਦਾਸ ਜੀ ਇਹ ਕਹਿ ਰਹੇ ਨੇ ਕਿ ਦੀਵਾਲੀ ਦੀ ਰਾਤ ਨੂੰ ਦੀਵੇ ਬਾਲਣੇ ਚਾਹੀਦੇ ਨੇ, ਪਰ ਇਹਦੀ ਸੰਪੂਰਨ ਪੌੜੀ ਦੇ ਆਪਾਂ ਅਰਥ ਭਾਵ ਦੇਖਣੇ ਨੇ ਕਿ ਇਹਦੇ ਵਿੱਚ ਗੱਲ ਕੀ ਹੋ ਰਹੀ ਹੈ। ਭਾਈ ਗੁਰਦਾਸ ਜੀ ਅਖੀਰ ਤੇ ਪੌੜੀ ਦੇ ਸਿਧਾਂਤ ਜਿਹੜਾ ਉਹ gurbani ਦੇ ਰਿਲੇਟ ਸੰਬੰਧ ਦੇ ਵਿੱਚ ਬਖਸ਼ਿਸ਼ ਕਰਦੇ ਨੇ। ਉਹ ਕਹਿੰਦੇ ਨੇ ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ। ਗੁਰੂ ਦੇ ਕੋਲੋਂ ਸ਼ਬਦ ਦੀ ਦਾਤ ਲੈ ਕੇ ਜੇ ਮਨੁੱਖ ਹਿਰਦੇ ਦੇ ਵਿੱਚ ਗੁਰੂ ਦੇ ਸ਼ਬਦ ਦੀ ਸਿੱਖਿਆ ਵਸਾ ਲਵੇ ਤਾਂ ਹਮੇਸ਼ਾ ਸੁੱਖਾਂ ਦੇ ਫਲ ਦੀ ਦਾਤ ਮਿਲਦੀ ਹੈ। ਸਦੀਵ ਕਾਲ ਅਟਲ ਜਿਹੜਾ ਇਹ ਬੰਦੇ ਨੂੰ ਸੁੱਖ ਮਿਲਦਾ ਹੈ। ਉਹਦੇ ਲਈ ਭਾਵੇਂ ਚਰਖੜੀਆਂ ਆ ਜਾਣ, ਆਰੇ ਦੇ ਦੰਦੇ ਆ ਜਾਣ, ਰੰਬੀਆਂ ਆ ਜਾਣ, ਬੰਦ-ਬੰਦ ਕੱਟਣ ਦੀ ਗੱਲ ਆ ਜਾਵੇ, ਉਹ ਅੰਦਰ ਦਾ ਸੁੱਖ ਜਿਹੜਾ ਏ ਗੁਰੂ ਦੇ ਸ਼ਬਦ ਦੇ ਰਾਹੀਂ ਮਿਲਿਆ, ਉਹਨੂੰ ਕੋਈ ਹਿਲਾ ਨਹੀਂ ਸਕਦਾ। ਤਸੀਹੇ ਜਿਹੜੇ ਇਸ ਤਨ ਨੂੰ ਜਿੰਨੇ ਮਰਜ਼ੀ ਦਿੱਤੇ ਜਾਣ। ਹੁਣ ਇਸ ਗੱਲ ਦੀਆਂ ਬਾਕੀ ਸਾਰੀਆਂ ਉਦਾਹਰਨਾਂ ਨੇ, ਉਹਦੇ ਵਿੱਚ ਪਹਿਲੀ ਉਦਾਹਰਨ ਜਿਹੜੀ ਆਮ ਗਾਈ ਜਾਂਦੀ ਹੈ, ਦੀਵਾਲੀ ਦੀ ਰਾਤ ਦੀਵੇ ਬਾਲੀਅਨ। ਗੁਰੂ ਦੇ ਸ਼ਬਦ ਨੂੰ ਹਿਰਦੇ ਵਿੱਚ ਵਸਾ ਕੇ ਸਦੀਵ ਕਾਲ ਸੁੱਖ ਆ, ਪਰ ਜੇ ਗੁਰੂ ਦਾ ਸ਼ਬਦ ਨਹੀਂ ਆ ਤੇ ਕਹਿਣ ਲੱਗੇ ਕਿ ਸੁੱਖ ਇਵੇਂ ਦਾ ਏ ਜਿਵੇਂ ਲੋਕ ਦੀਵਾਲੀ ਦੀ ਰਾਤ ਨੂੰ ਘਰੋਂ ਘਰੀ ਦੀਵੇ ਜਗਾਉਂਦੇ ਨੇ, ਪਰ ਉਹਨਾਂ ਦਾ ਚਾਨਣ ਦਿਨੇ ਤੁਸੀਂ ਦੇਖੋਗੇ ਤਾਂ ਕੁਝ ਨਹੀਂ ਮਿਲੇਗਾ, ਉਹ ਘੜੀ ਪਲ ਦਾ ਜਿਹੜਾ ਏ ਉਹ ਚਾਨਣ ਆ। ਤਾਂ ਜਿਵੇਂ ਦੀਵਾਲੀ ਦੀ ਰਾਤ ਨੂੰ ਦੀਵੇ ਜਗਾਏ ਜਾਂਦੇ ਨੇ ਪਰ ਉਹ ਸਦੀਵ ਚਾਨਣ ਨਹੀਂ ਆ, ਉਵੇਂ ਜਿਹੜਾ ਏ ਫਿਰ ਉਹ ਮਨੁੱਖ ਦਾ ਅੰਦਰ ਦਾ ਸੁੱਖ ਆ ਜਿਹੜਾ ਗੁਰੂ ਤੋਂ ਬਗੈਰ ਆ। ਅਗਲੀ ਪੰਕਤੀ ਜਿਹੜੀ ਭਾਈ ਗੁਰਦਾਸ ਜੀ ਸਾਂਝੀਆਂ ਕਰਦੇ ਨੇ, ਤਾਰੇ ਜਾਤ ਸਨਾਤ ਅੰਬਰ ਭਾਲੀਅਨ। ਕਹਿੰਦੇ ਜਿਵੇਂ ਰਾਤ ਦੇ ਹਨੇਰੇ ਦੇ ਵਿੱਚ ਤਾਰੇ ਟਿਮਟਮਾਉਂਦੇ ਨੇ ਤੇ ਸੋਹਣੇ ਲੱਗਦੇ ਨੇ, ਚੰਗੇ ਲੱਗਦੇ ਨੇ, ਅੱਖਾਂ ਨੂੰ ਸਕੂਨ ਦਿੰਦੇ ਨੇ, ਪਰ ਜਦੋਂ ਉਹਨਾਂ ਤਾਰਿਆਂ ਦੀ ਰੋਸ਼ਨੀ ਦਿਨੇ ਤੁਸੀਂ ਲਵੋਗੇ ਜਾਂ ਤਾਰਿਆਂ ਦੀ ਟਿਮਟਮਾਹਟ ਜਿਹੜੀ ਹੈ ਉਹ ਦਿਨੇ ਵੇਖੋਗੇ ਤਾਂ ਉਹ ਅਲੋਪ ਹੁੰਦੇ ਨੇ, ਨਜ਼ਰ ਨਹੀਂ ਪੈਂਦੇ ਚਾਨਣ ਦੇ ਵਿੱਚ। ਉਹ ਘੜੀ ਪਲ ਦੀ ਟਿਮਟਮਾਹਟ ਜਿਹੜੀ ਹੈ ਮਨੁੱਖ ਦੇ ਮਨ ਨੂੰ ਚੰਗੀ ਲੱਗਦੀ ਹੈ, ਉਹਨਾਂ ਦਾ ਚਮਕਣਾ ਲਿਸ਼ਕਣਾ ਉਹ ਘੜੀ ਪਲ ਆ, ਸਦੀਵ ਕਾਲ ਵਾਸਤੇ ਉਹ ਨਹੀਂ ਆ। ਦਿਨੇ ਉਹ ਲੱਭਦੇ ਨਹੀਂ ਆ, ਰਾਤ ਨਜ਼ਰ ਪੈਂਦੇ ਨੇ ਹਨੇਰੀ ਰਾਤ ਦੇ ਵਿੱਚ।
ਫੁੱਲਾਂ ਦੀ ਬਗਾਤ ਚੁਣ ਚੁਣ ਚਾਲੀਅਨ। ਕਹਿੰਦੇ ਜਿਵੇਂ ਕਿਸੇ ਨੂੰ ਜਿਹੜੀ ਹੈ ਫੁੱਲਾਂ ਦੀ ਕਿਆਰੀ ਬੜੀ ਸੋਹਣੀ ਲੱਗੇ, ਜਿਹਦੇ ਵਿੱਚ ਫੁੱਲ ਖਿੜੇ ਹੋਣ, ਪਰ ਜਦੋਂ ਹੀ ਉਹ ਮਾਲੀ ਆਉਂਦਾ ਏ, ਫੁੱਲਾਂ ਨੂੰ ਚੁਣ ਕੇ ਲੈ ਜਾਂਦਾ ਏ, ਉਹ ਮੰਡੀ ਦੇ ਵਿੱਚ ਜਾਂ ਦੁਕਾਨ ਦੇ ਉੱਤੇ ਵੇਚ ਆਉਂਦਾ ਏ, ਤੇ ਤੁਸੀਂ ਦੂਰੀ ਵਾਰ ਤੱਕੋਗੇ ਤਾਂ ਉਹ ਫੁੱਲਾਂ ਦੀ ਜਿਹੜੀ ਆ ਮਹਿਕ, ਟਹਿਕ, ਚਮਕਦੇ ਹੋਏ ਫੁੱਲ, ਖਿੜੇ ਹੋਏ ਫੁੱਲ ਅੱਖਾਂ ਨੂੰ ਦਿਖਦੇ ਨਹੀਂ ਆ, ਤਾਂ ਫਿਰ ਕਿਆਰੀ ਉੱਦਾਂ ਹੀ ਹਰੀ ਰਹਿ ਜਾਂਦੀ ਹੈ। ਫੁੱਲਾਂ ਤੋਂ ਬਗੈਰ ਕਿਆਰੀ ਸੁੰਨੀ ਹੋ ਜਾਂਦੀ ਹੈ। ਗੁਰੂ ਦੇ ਸ਼ਬਦ ਦੇ ਨਾਲ ਸੁੱਖ ਮਿਲਣਾ ਏ ਤੇ ਉਹ ਹਮੇਸ਼ਾ ਖੜਾਅ ਦੇ ਵਿੱਚ ਰੱਖੇਗਾ, ਪਰ ਜੇ ਗੁਰੂ ਤੋਂ ਬਗੈਰ ਸੁੱਖ ਜਿਹੜਾ ਏ ਉਹ ਹਮੇਸ਼ਾ ਖਿੜਿਆ ਨਹੀਂ ਰਹਿੰਦਾ। ਅੱਗੇ ਭਾਈ ਗੁਰਦਾਸ ਜੀ ਬੋਲ ਸਾਂਝਿਆਂ ਕਰਦੇ ਨੇ, ਤੀਰਥ ਜਾਤੀ ਜਾਤ ਨੈਣ ਨਿਹਾਲੀਅਨ। ਕਹਿੰਦੇ ਜਿਵੇਂ ਲੋਕ ਤੀਰਥ ਯਾਤਰਾ ਦੇ ਉੱਤੇ ਜਾਂਦੇ ਨੇ, ਪਰ ਕੋਈ ਤੁਹਾਨੂੰ ਉੱਥੇ ਇੱਕ ਦਿਨ ਨਜ਼ਰ ਪਵੇਗਾ, ਦੋ ਦਿਨ ਨਜ਼ਰ ਪਵੇਗਾ, ਕੋਈ ਪੱਕਾ ਡੇਰਾ ਜਿਹੜਾ ਤੀਰਥ ਦੇ ਉੱਤੇ ਕਦੇ ਵੀ ਨਹੀਂ ਕਰਦਾ। ਤੀਰਥ ਤੇ ਸੁੱਖ ਲੈਣ ਗਏ, ਤੀਰਥ ਇਸ਼ਨਾਨ ਪਾਣ ਕੀਤਾ ਤੇ ਵਾਪਸ ਆ ਗਏ, ਕੋਈ ਉੱਥੇ ਟਿਕਾਣਾ ਨਹੀਂ ਬਣਾ ਕੇ ਰੱਖਦਾ। ਹਰ ਚੰਦੌਰੀ ਝਾਤ ਵਸਾਏ ਉਚਾਲੀਆਂ, ਕਿ ਜਿਵੇਂ ਹਰ ਚੰਦੌਰੀ ਦੀ ਗੱਲ ਆਉਂਦੀ, ਹਰ ਚੰਦੌਰੀ ਇੱਕ ਭੁਲੇਖਾ ਹੈ। ਹਰੀਚੰਦਰ ਦਾ ਕਿਹਾ ਜਾਂਦਾ ਹੈ ਕਿ ਇੱਕ ਮਹਿਲ ਜਿਹੜਾ ਏ ਉਹ ਨਜ਼ਰ ਪੈਂਦਾ ਏ, ਪਰ ਉਹ ਕਹਿੰਦੇ ਕਿ ਇਹ ਇੱਕ ਭੁਲੇਖਾ ਹੈ, ਜਿਵੇਂ ਮ੍ਰਿਗ ਨੂੰ ਤ੍ਰਿਸ਼ਨਾ ਦੇ ਵਿੱਚ ਭਰੀ ਹੋਈ ਨੇ ਦੂਰੋਂ ਜਿਹੜਾ ਏ ਇੱਕ ਚਮਕਦੀ ਹੋਈ ਧੁੱਪ, ਪਾਣੀ ਦਾ ਤਲਾਬ ਨਜ਼ਰ ਪੈਂਦੀ ਹੈ, ਭੁਲੇਖਾ ਪੈਂਦਾ ਏ। ਇਸੇ ਤਰ੍ਹਾਂ ਹਰ ਚੰਦੌਰੀ ਦਾ ਭੁਲੇਖਾ ਜਿਹੜਾ ਏ ਮਨੁੱਖ ਨੂੰ ਪਾਇਆ ਗਿਆ ਏ, ਉਹ ਧੂਲ ਤੇ ਮਿੱਟੀ ਜਾਂ ਧੁੰਦ ਤੋਂ ਬਣਿਆ ਹੋਇਆ ਇੱਕ ਪਰਛਾਵਾਂ ਏ, ਜਿਹਦੇ ਪਰਥਾਏ ਕਿਹਾ ਜਾਂਦਾ ਹਰ ਚੰਦੌਰੀ ਆ, ਪਰ ਉਹ ਬਹੁਤਾ ਲੰਬਾ ਟਾਈਮ ਜਿਹੜਾ ਇਹ ਹਰ ਚੰਦੌਰੀ ਨਜ਼ਰ ਨਹੀਂ ਪੈਂਦੀ। ਤਾਂ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਜਿਹੜੀ ਗੁਰੂ ਦੇ ਕੋਲੋਂ ਸੁੱਖਾਂ ਦੀ ਦਾਤ ਮਿਲਦੀ ਹੈ, ਗੁਰਮੁਖ ਸੁਖ ਫਲ ਦਾਤ ਸ਼ਬਦ ਸੰਭਾਲੀਅਨ, ਗੁਰੂ ਦੇ ਸ਼ਬਦ ਨੂੰ ਸੰਭਾਲ ਕੇ ਹਮੇਸ਼ਾ ਵਾਸਤੇ ਸੁੱਖ ਜਿਹੜਾ ਇਹ ਬਣਿਆ ਰਹਿੰਦਾ ਏ। ਤੇ ਦੀਵਾਲੀ ਦੀ ਰਾਤ ਦੀਵੇ ਬਾਲਣੇ ਜਾਂ ਨਾ ਬਾਲਣੇ, ਇਹਦੇ ਨਾਲ ਭਾਈ ਗੁਰਦਾਸ ਜੀ ਦੇ ਇਸ ਸਿਧਾਂਤ ਦਾ ਕੋਈ ਸੰਬੰਧ ਨਹੀਂ ਹੈ। ਇੱਥੇ ਤਾਂ ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡਣਾ, ਗੁਰੂ ਬੰਧਨਾਂ ਤੋਂ ਮੁਕਤ ਕਰਨ ਦੀ ਸਮਰੱਥਾ ਰੱਖਦਾ ਹੈ। ਜਿਵੇਂ ਬਵੰਜਾ ਰਾਜਿਆਂ ਨੂੰ ਕੈਦ ਦੇ ਵਿੱਚੋਂ ਮੁਕਤ ਕਰਵਾਇਆ, ਇਸੇ ਤਰ੍ਹਾਂ ਹਰੇਕ ਸਿੱਖ ਨੂੰ ਗੁਰੂ ਬੰਧਨਾਂ ਤੋਂ ਮੁਕਤ ਕਰਕੇ ਆਨੰਦਮਈ ਜੀਵਨ ਜਿਉਣ ਦੀ ਦਾਤ ਬਖਸ਼ਿਸ਼ ਕਰਦਾ ਹੈ। ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।